ਗੁੱਡ ਮਾਰਨਿੰਗ ਬਈ ਸਾਰਿਆਂ ਨੂੰ। ਡਿਊਟੀ ਦਾ ਹੋ ਗਿਆ ਟਾਈਮ, ਕਰਕੇ ਰੂਮ ਨੂੰ ਲੌਕ ਤੇ ਅਸੀਂ ਚੱਲੇ ਕੰਮ ਤੇ। ਚਲੋ ਬਈ। ਆਪਣੇ ਲਾਗੇ ਵਿਆਹ, ਦੇਖੋ ਪ੍ਰੋਗਰਾਮ, ਟੈਂਟ ਟੁੰਟ ਕਿੱਦਾਂ ਲਾਏ ਹੋਏ, ਚੈੱਕ ਕਰੋ। ਕੀ ਹੋਇਆ? ਨਗਰ ਕੀਰਤਨ? ਮਾਮਾ ਤੇ ਸਮਾਨ ਆਇਆ। ਹਾਂ। ਨਗਰ ਕੀਰਤਨ ਕੱਢਣਾ, ਬੈਂਡ ਵੱਜ ਜਾਣਾ।
ਆਹੋ, ਘੁੰਮਦੇ ਹੁੰਦੇ ਭਰਾਵਾ। ਐਵੇਂ ਪਿੰਡ ਘੁੰਮਣਗੇ ਵਾਗਰੇ।
ਚੈੱਕ ਕਰੋ।
ਲੈ ਕੇ।
ਮੈਨੂੰ ਲੱਗਿਆ ਵਿਆਹ ਵਾ, ਆਹ ਤੇ ਹੋਰ ਹੀ ਪ੍ਰੋਗਰਾਮ ਕੱਢ ਬੈਠੇ। ਚੈੱਕ ਕਰੋ, ਚੈੱਕ। ਗੱਡੀ ਆ ਗਈ, ਬਹਿ ਗਈ ਗੱਡੀ 'ਚ ਹੁਣ।
ਸਰਦਾਰਨੀ ਲਿਖੀਂ।
ਹਾਂ।
ਸਰਦਾਰਨੀ ਲਿਖੀਂ।
ਲੈ, ਕਦੀ ਸੋਨਾ, ਕਦੀ ਮੋਨਾ, ਕਦੀ ਬੁੱਗੀ ਤੇ ਹੁਣ ਆਂਹਦਾ ਸਰਦਾਰਨੀ ਲਿਖ। ਬੱਲੇ ਤੇਰੇ, ਲਿਖ ਦਿੰਨੇ ਸਰਦਾਰਨੀ। ਸਾਹਿਬ ਸਾਡੇ ਵਾਸਤੇ ਬਿਸਕੁਟ ਲੈ ਕੇ ਆਏ।
वो पूछ रहे थे दीपेश भाई कहाँ गए, मैंने कहा क्या?
ਕੋਲ ਚੰਦ ਸਿਆਂ।
आप उधर बात कर रहे थे, आप बात नहीं करते, क्या मिली? चलो फिर चलिए। अरे काम होगा।
ਬਣ ਗਿਆ, ਹੁਣ ਹੋ ਗਿਆ। ਲੈ ਵੀ ਮਿੱਤਰੋ, ਅੱਜ ਹੋ ਗਏ ਲੇਟ। ਅੱਜ ਮੇਰੇ ਹਿਸਾਬ ਨਾਲ ਦਾਲ ਨਾਲ ਰੋਟੀਆਂ ਖਾਣੀਆਂ ਪੈਣੀਆਂ ਯਾਰ ਹੁਣ।
ਯਾ, ਯਾ, ਯਾ।
ਚਲੋ ਬਈ, ਰੋਟੀ ਬਣਾਉਂਦੇ, ਵਿਖਾਵਾਂਗੇ ਤੁਹਾਨੂੰ ਕਿੱਦਾਂ ਰੋਟੀ ਬਣਾਉਂਦੇ। ਟਾਈਮ ਬਹੁਤ ਹੋ ਗਿਆ ਅੱਜ, 9 ਵੱਜ ਗਏ, 9। ਮਾਮਾ ਜੀ ਚੱਲੀਏ। ਲੈ ਵੀ ਮਿੱਤਰੋ, ਪਹੁੰਚ ਗਿਆ ਰੂਮ 'ਚ। ਚੱਲ ਚੰਦ ਸਿੰਘ, ਕਰਦੇ ਲਾਈਟ ਔਨ। ਖੋਲੀਏ ਰੂਮ।
ਆਮਲੇਟ ਖਾਣਾ। ਮੈਂ ਕਿਹਾ ਜਿੱਦਾਂ ਤੇਰੀ ਖੁਸ਼ੀ।
ਬੱਲੇ ਗੱਭਰੂਆ ਨੇ
ਕਹਿੰਦਾ ਬਣਾ ਲੈਂਦੇ ਨਾਲ। ਹੁਣ ਨਾਲ ਆਮਲੇਟਾਂ ਦਾ ਪਾਪੜ ਜਿਹਾ, ਜਿਹਨੂੰ ਆਪਾਂ ਕਹਿੰਦੇ ਪੰਜਾਬੀ 'ਚ, ਨਾਲ ਨਿਊਟਰੀਆਂ ਦੀ ਸਬਜ਼ੀ, ਹਾਂ ਪੂੜਾ, ਨਾਲ ਨਿਊਟਰੀਆਂ ਦੀ ਸਬਜ਼ੀ ਤੇ ਨਾਲ ਚੱਲਣਗੇ ਚੌਲ।
ਪੂਰਾ ਹੀ ਕੰਜਰ ਦਿਆ।
ਲੈ ਵੀ ਮਿੱਤਰੋ, ਅੱਜ ਲੇਟ ਹੋ ਗਏ ਤਾਂ ਕਰਕੇ ਚੌਲ ਬਣ ਗਏ, ਨਹੀਂ ਤੇ ਆਪਾਂ ਤੇ ਜ਼ਿਆਦਾਤਰ ਰੋਟੀ ਖਾਂਦੇ ਹਾਂ ਨਾ ਵੀ।
ਵਾਹ, ਯੈਸ ਯੈਸ।
ਅੱਜ 10 ਵੱਜ ਗਏ ਆ, ਲੇਟ ਹੋ ਗਏ ਕੰਮ ਤੋਂ, ਤਾਂ ਕਰਕੇ ਅੱਜ ਚੌਲ ਹੀ ਚੱਲਣਗੇ। ਵੇਖ ਵੇਖ ਵੇਖ, ਤੈਨੂੰ ਮਾਮਾ ਢਾਬੇ ਤੇ ਰੱਖਣਾ ਚਾਹੀਦਾ ਵਾ, ਜਿੰਨੀ ਸਪੀਡ ਤੂੰ ਡਿਆ ਕਰਨਾ।
ਬਸ ਬਸ ਬਸ, ਰੱਖੋ ਤੇ ਰੱਖਣਾ ਫਿਰ।
ਵੇਖੀ ਵੇਖੀ, ਤਵੇ ਤੇ ਵੇਖੀ ਤੂੰ, ਚੈੱਕ ਕਰਿਓ ਮੁੰਡਾ ਕਿੱਦਾਂ ਇਹ ਘੁਮਾ ਘੁਮਾ ਪਾਉਂਦਾ ਕਿ ਨਹੀਂ ਤੇਲ। ਲੈ ਚਾਂਸਿਆ, ਇਹ ਉਹ ਪ੍ਰਕਿਰਿਆ ਹੋ ਗਈ ਸ਼ੁਰੂ। ਲੈ ਬਈ, ਚੈੱਕ ਕਰੋ ਤੁਸੀਂ, ਚੈੱਕ ਕਰੀਏ ਸਬਜ਼ੀ ਬਣੀ ਕਿ ਨਹੀਂ। ਮੁੰਡਾ ਦੇ ਨੇਰੇ ਲਈ ਜਾਂਦੇ ਆ। ਹੈ ਮੁੰਡਿਆ, ਤੂੰ ਨੇਰੇ ਲਈ ਜਾਂਦਾ, ਆਂਡੇ ਤੇ ਆਂਡਾ, ਆਂਡੇ ਤੇ ਆਂਡਾ, ਠਾਹ ਆਂਡਾ।
ਹੂੰ।
ਜਿੱਦਾਂ ਕਹਿੰਦੇ ਨੇ ਮੁੰਡੇ ਤੇ ਮੁੰਡਾ ਠਾਹ ਮੁੰਡਾ, ਤੇ ਉਦਾਂ ਨੇਰੇ ਲਈ ਜਾਂਦਾ।
ਹੋਣੀ ਆ ਪੈਂਦੀ।
ਲੈ ਬਈ ਮਿੱਤਰਾ, ਆਪਣੀ ਸਬਜ਼ੀ ਗਈ ਬਣ, ਚੌਲ ਵੀ ਰੈਡੀ ਆ, ਬਸ ਆਂਡਿਆਂ ਦੀ ਕਮੀ ਆ, ਛੇਤੀ ਛੇਤੀ ਪੂਰੀ ਕਰਦੇ, ਖਾਈਏ ਤੇ ਸੋਈਏ ਹੁਣ। ਥੋੜਾ ਜਿਹਾ ਸੇਕ ਦਵਾ ਲੈਂਦੇ ਨਾਲ। ਐ ਐ ਐ ਐ ਮਾਮਾ, ਤੂੰ ਇਹ ਚੂੜੇ ਵਾਲੀ, ਜਿਹੜੇ ਚੂੜੇ ਵਾਲੇ ਦਾ ਹੱਥ ਨਹੀਂ ਹੁੰਦਾ, ਉਹਨਾਂ ਨਾਲ ਵੀ ਘੈਂਟ ਬਣਾਉਣ ਡਿਆ ਵਾ ਤੇ।
ਵਾਹ।
ਹੈ ਓਏ,
ਹਾਂ, ਸਹੀ ਗੱਲ ਹੈ, ਸਹੀ ਬਾਤ ਹੈ, ਯਹੀ ਬਾਤ ਹੈ। ਮੇਰਾ ਵੀ ਹੱਥ ਚੂੜੇ ਵਾਲਾ ਹੀ ਹੈ।
ਵੱਖਰੀ ਗੱਲ, ਚੂੜਾ ਨਹੀਂ ਪਾਇਆ ਤੂੰ ਹੱਥਾਂ 'ਚ।
ਮੈਂ ਦੱਸ ਜਨਾਨੀ ਆ।
ਰੰਨਾਂ ਵਾਲਿਆਂ ਦੇ ਪੱਕਣ ਪਰੌਂਠੇ, ਉਹ ਛੜਿਆਂ ਦੀ ਅੱਗ ਨਾ ਬਲੇ।
ਓਏ ਹੋਏ।
ਲੱਗਦਾ ਗੈਸ ਖਤਮ ਹੋ ਗਈ, ਚੱਲ ਰਹਿਣ ਦੇ ਯਾਰ।
ਅಯ್ಯੋ।
ਲੈ ਵੀ ਮਿੱਤਰਾ, ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਿਓ। ਤੁਹਾਨੂੰ ਮਿਲਦੇ ਹਾਂ ਸਵੇਰੇ ਨਵੇਂ ਵਲੋਗ 'ਚ। Good night.